ਕਿਹਾ ਸੀ ਤੂੰ ਲੈ ਕੇ ਜਾਣੇ ਆ ਤੇ ਤੇਰੇ ਸਾਹਮਣੇ ਗੱਲ ਕਹੀ ਸੀ।
ਮੈਂ ਆਪਦੀ ਪਸੰਦ ਦੇ ਲੈ ਕੇ ਆਈ ਆ, ਤੂੰ ਜਾ ਕੇ ਆਪਦੀ ਮਾਂ ਨਾਲ ਲੈ ਕੇ ਆ।
ਤੇਰੀ ਭਰਜਾਈ ਚੰਗੀ ਸੀ।
ਮੈਨੂੰ ਮੇਰੇ ਮੇਰੇ
ਗਰਮੀ ਹੋਈ ਪਈ ਆ।
ਕਿਰਨ।
ਹਾਂਜੀ।
ਚੱਲ ਜਾਣਾ ਆਪਾਂ, ਹੋ ਗਏ ਤਿਆਰ?
ਮੰਮੀ, ਤਿਆਰ ਤਾਂ ਮੈਂ ਹੋ ਗਈ ਸੀਗੀ।
ਹਾਂ, ਫਿਰ?
ਮੈਂ ਕਹਿੰਦੀ ਵੀ ਤੁਸੀਂ ਉਹ ਦੇ ਆਉਂਦੇ।
ਨਹੀਂ ਨਹੀਂ, ਚੱਲ ਤੂੰ ਨਾਲ, ਤੇਰਾ ਬਣਦਾ ਜਾਣਾ।
ਮੈਂ ਤਾਂ ਇਹ ਕਹਿੰਦੀ ਸੀ ਵੀ ਫਿਰ ਮੈਂ ਜਾਊਂਗੀ ਕਿਤੇ ਦੀਦੀ ਮੈਨੂੰ ਹੋਰ ਨਾ ਪੁੱਠਾ ਬੋਲੇ।
ਨਹੀਂ, ਦੀਦੀ ਕਿਉਂ ਪੁੱਠਾ ਬੋਲੂ? ਕਮਲੀ ਆ ਉਹ? ਨਾਲੇ ਮੈਂ ਬੋਲਣ ਦੇਊ ਉਹਨੂੰ?
ਮੈਂ ਮੇਰੇ ਨਾਲ ਗੁੱਸੇ ਹੋ ਕੇ ਗਈ ਆ।
ਨਹੀਂ ਨਹੀਂ, ਐ ਨਹੀਂ ਹੁੰਦਾ।
ਵੀ ਕਿਤੇ ਐਵੇਂ ਮੇਰੀ ਬੇਇੱਜ਼ਤੀ ਕਰਦੇ ਉੱਥੇ ਤਾਂ ਉਹਦੇ ਸੱਸ ਸਹੁਰਾ ਵੀ ਸਾਰੇ
ਨਹੀਂ ਨਹੀਂ, ਚੱਲ ਤੂੰ ਚੱਲਦੇ ਹਾਂ ਆਪਾਂ ਨਾਲ। ਤੇਰੀ ਚਾਚੀ ਨੂੰ ਫੋਨ ਕਰਕੇ ਆ ਹੋਇਆ ਸੀ ਮੇਰਾ।
ਅੱਛਾ।
ਉਹਨੂੰ ਕਹਿ ਆ ਜਾ ਤਿਆਰ ਹੋ ਕੇ ਛੇਤੀ, ਚੱਲੀਏ ਫਿਰ ਆਪਾਂ।
ਚੱਲ ਕੋਈ ਨਾ, ਮੈਂ ਫੋਨ ਕਰ
ਹੋਰ ਫਿਰ ਮੁੜਨਾ ਵੀ ਹੈ ਸ਼ਾਮ ਨੂੰ।
ਚੱਲ ਮੈਂ ਫੋਨ ਕਰ ਦੂੰ।
ਹਾਂ, ਕਹਿ ਫਿਰ ਤੇਰੀ ਚਾਚੀ।
ਠੀਕ ਹੈ ਜੀ।
ਹੈਲੋ, ਹਾਂ ਬਬਲੀ, ਅਸੀਂ ਤਾਂ ਡਿੱਕੀ ਜਾਂਦੇ, ਜਾਣਾ ਸੀ। ਹੋਰ ਕਵੇਲਾ ਹੋ ਜਾਊਗਾ, ਫਿਰ ਮੁੜਨਾ ਵੀ ਆਪਾਂ। ਚੱਲ ਪਏ? ਕਿੰਨੇ ਕੁ ਟਾਈਮ ਤੱਕ ਆ ਜਾਏਗੀ ਫਿਰ? ਚੱਲ ਠੀਕ ਹੈ, ਆ ਜਾ ਫਿਰ ਦਸ ਮਿੰਟ ਤੱਕ। ਚੱਲਦੇ ਆ ਫਿਰ ਆਪਾਂ। ਠੀਕ ਹੈ, ਠੀਕ।
ਲਿਆਏ ਕੱਪੜੇ? ਲਿਆਂਦੇ? ਹੋ ਗਏ ਸਾਰਾ ਕੁਛ?
ਲਿਆਂਦੇ, ਹਾਂ।
ਚੱਲ ਠੀਕ ਹੈ। ਅੱਛਾ, ਆਹ ਸੂਟ ਉਹਦੇ ਹੋ ਗਏ।
ਹਾਂ।
ਤੇ ਉਹ ਹੋ ਗਏ ਹਨਾ?
ਹਾਂ।
ਚਲ ਬਸ ਹੁਣ ਆਹ ਬਿਸਕੁਟ ਹੋ ਗਏ।
ਹਾਂ।
ਚਲੋ ਬਸ ਚੱਲ ਗਏ ਫਿਰ ਹੁਣ।
ਹਾਂ, ਚੱਲਦੇ ਹਾਂ, ਸਮਾਨ ਤਾਂ ਤਿਆਰ ਹੈ। ਦੇਖੋ ਕੁਛ ਰਹਿ ਤਾਂ ਨਹੀਂ ਗਿਆ ਕਰਨ?
ਨਹੀਂ ਨਹੀਂ, ਕੋਈ ਨਹੀਂ ਬਸ ਰਿਹਾ ਤਾਂ ਹਨਾ।
ਹਾਂ, ਠੀਕ ਹੈ।
ਬਸ ਚੱਲ ਚਲੋ, ਚੱਕ ਕੇ ਨਾ ਫਰੂਟ ਜਾ। ਹਾਂ, ਗੱਡੀ ਕੱਢੋ ਮਾੜੇ ਜਿਹੇ ਤੁਸੀਂ।
ਛੇਤੀ ਛੇਤੀ ਨਿਮੇੜ ਲਾਂ ਕੰਮ। ਮੇਰੇ ਤਾਂ ਅੱਜ ਮੰਮੀ ਹੁਣਾਂ ਨੇ ਆਉਣਾ ਹੈਗਾ ਸੰਧਾਰਾ ਲੈ ਕੇ। ਮੈਨੂੰ ਤਾਂ ਚਾਅ ਹੀ ਬਹੁਤ ਚੜਿਆ ਪਿਆ। ਪੰਦਰਾਂ ਸਾਲ ਹੋ ਗਏ ਵਿਆਹ ਨੂੰ, ਫਿਰ ਵੀ ਮੇਰੀ ਮੰਮੀ ਨੇ ਕਦੇ ਮੇਰਾ ਸੰਧਾਰਾ ਨਹੀਂ ਖੰਝਾਇਆ। ਇਹ ਵੀ ਕਿਸਮਤ ਵਾਲੀਆਂ ਕੁੜੀਆਂ ਦੀ ਹੁੰਦਾ ਇਹ ਚੀਜ਼ਾਂ। ਨਹੀਂ ਕਿਹੜੀਆਂ ਭਰਜਾਈਆਂ ਨੇ ਜਿਹੜੀਆਂ ਆਪਦੇ ਘਰ ਤੋਂ ਪੰਦਰਾਂ ਸਾਲ ਤੱਕ ਦਿੰਦੀਆਂ ਨੇਗੀਆਂ। ਵੈਸੇ ਮੈਂ ਤਾਂ ਉਹੀ ਵਿਚਾਰੀ ਨਾਲ ਲੜਦੀ ਰਹਿਣੀ ਹਾਂ, ਹੈਗੀ ਤਾਂ ਚੰਗੀ ਆ। ਕਈ ਵਾਰ ਮੇਰਾ ਹੀ ਦਿਮਾਗ ਖਰਾਬ ਹੋ ਜਾਂਦਾ।
ਬਾਕੀ ਤਾਂ ਸਾਰਾ ਠੀਕ ਹੈ, ਚੱਲ ਛੇਤੀ ਆ ਜਾਣ ਹੁਣ। ਦੇਖਦੀ ਆ ਕੋਈ ਸਮਾਨ ਲਿਆਂਦਾ ਕਿ ਨਹੀਂ। ਮੈਂ ਕਹਿ ਕੇ ਤਾਂ ਗਈ ਸੀ ਵੀ ਸਮਾਨ ਲਿਆਇਓ, ਪਤਾ ਨਹੀਂ ਲੈ ਕੇ ਆਏ ਹੋਣਗੇ ਕਿ ਨਹੀਂ, ਦੇਖਾਂ ਜਾ ਕੇ। ਮੰਮੀ, ਉਹ ਸਮਾਨ ਮੰਗਵਾ ਲਿਆ ਤੁਸੀਂ ਜਿਹੜਾ ਮੈਂ ਕਿਹਾ ਸੀ?
ਉਹ ਤਾਂ ਲੈ।
ਅੱਛਾ, ਮੈਨੂੰ ਆਇਆ ਸੀ, ਮੈਂ ਕਿਹਾ ਕਿਤੇ ਭੁੱਲ ਗਏ ਹੋਵੋਗੇ।
ਨਾ, ਭੁੱਲਦੇ ਨਹੀਂ ਹੈਗੇ, ਲੈ ਮੰਗਾ ਲਿਆ।
ਅੱਛਾ, ਠੀਕ ਹੈ।
ਹਾਂ, ਹੋਰ ਤੁਹਾਨੂੰ ਜ਼ਿਆਦਾ ਫਿਕਰ ਹੈ, ਸਾਨੂੰ ਫਿਕਰ ਨਹੀਂ ਹੈਗਾ।
ਨਹੀਂ ਮੰਮੀ, ਮੈਨੂੰ ਆਇਆ ਸੀਗਾ ਵੀ ਅਹ ਦੇਖੀ ਸਾਲ ਬਾਅਦ ਆਉਂਦਾ ਸੰਧਾਰਾ, ਕਿਹੜਾ ਰੋਜ਼ ਰੋਜ਼ ਆਉਂਦੇ ਨੇਗੇ।
ਨਹੀਂ ਨਹੀਂ ਨਹੀਂ, ਸਾਨੂੰ ਵੀ ਫਿਕਰ ਹੈ, ਸਾਡੇ ਵੀ ਰਿਸ਼ਤੇਦਾਰ ਹੈ, ਕੁਛ ਲੱਗ ਰਿਹਾ, ਸਾਨੂੰ ਵੀ ਚਾਅ ਹੈ। ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਸਾਨੂੰ ਵੀ, ਇਹ ਬੈਠੇ ਆ ਨਾ ਅਸੀਂ।
ਹਾਂਜੀ ਹਾਂ, ਠੀਕ ਹੈ।
ਠੀਕ ਹੈ ਨਾ?
ਠੀਕ ਹੈ ਮੰਮੀ, ਠੀਕ ਹੈ, ਮੈਂ ਹੋਰ ਤਿਆਰੀ ਕਰ ਲੈਣੀ ਆ ਹਨਾ।
ਹਾਂਜੀ। ਹਾਂ, ਕਰ ਲਓ ਤੁਸੀਂ ਤਿਆਰੀ ਉਹਨਾਂ ਦੇ ਆਉਣ ਦੀ, ਖਾਣ ਦੀ।
ਹਾਂਜੀ।
ਨਮਸਤੇ ਨਮਸਤੇ।
ਹੋਰ ਕਿਵੇਂ, ਠੀਕ ਹੈ?
ਹਾਂ, ਸਤਿ ਸ਼੍ਰੀ ਅਕਾਲ।
ਦੇਖੀ ਜਾਂਦੀ ਹੈ ਬਾਹਰ ਖੜੀ ਕਦੋਂ ਹੈ ਕਦੋਂ।
ਲੈ ਮੈਨੂੰ ਫੜਾ ਦਿਓ।
ਲੈ।
ਹੋਰ ਸਭ ਠੀਕ ਹੈ ਦੀਦੀ? ਸਭ ਵਧੀਆ, ਠੀਕ ਠਾਕ। ਤੂੰ ਠੀਕ ਹੈ ਕਿਰਨ? ਹਾਂਜੀ, ਠੀਕ ਠਾਕ। ਹੋਰ ਪਰਿਵਾਰ ਠੀਕ ਸੀਗਾ ਅੱਜ?
ਹੋਰ ਸਭ ਠੀਕ ਠਾਕ। ਹੋਰ ਤੇਰੇ ਮੰਮੀ?
ਉਹ ਅੰਦਰ ਬੈਠੇ ਨੇ, ਬੁਲਾਉਣੀ ਹੈਗੀ ਮੈਂ।
ਹਾਂ ਠੀਕ ਹੈ, ਬੁਲਾ ਲਓ।
ਮੈਂ ਪਾਣੀ ਲੈ ਕੇ ਆਉਣੀ।
ਠੀਕ ਹੈ ਠੀਕ। ਹਮ, ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂ
ਕੀ ਕਰਦੇ ਡੀਕਦੇ ਸੀ ਤੁਹਾਨੂੰ, ਤੁਸੀਂ ਤਾਂ ਬਹੁਤ ਲੇਟ ਹੋ ਗਏ।
ਹੋਰ ਠੀਕ ਆ ਭੈਣ?
ਬਸ ਆਏਂ ਤਿਆਰੀ ਕਰਦੇ ਟਾਈਮ ਲੱਗ ਗਿਆ।
ਬਸ ਤੁਹਾਡੇ ਕਰਦੇ ਆਂ ਨੂੰ ਲੇਟ ਹੋ ਗਏ।
ਆ ਜਾਓ ਇੱਥੇ।
ਪਰਿਵਾਰ ਠੀਕ ਹੈ ਸਾਰਾ?
ਹਾਂ ਸਭ ਠੀਕ ਠਾਕ। ਹੋਰ ਤੁਸੀਂ ਸੁਣਾਓ, ਸਿਹਤ ਕਿਵੇਂ ਹੈ?
ਹਾਂ, ਸਿਹਤ ਬਸ ਆ ਗੋਡੇ ਗਿੱਟੇ ਮਾੜੇ ਮੋਟੇ ਆ ਵੈਸੇ, ਬਾਕੀ ਤਾਂ ਠੀਕ ਆ।
ਹਾਂ ਇਹ ਤਾਂ ਚੱਲਦਾ ਹੀ ਹੈ ਇੰਨਾ ਕੁ ਤਾਂ ਹਾਂਜੀ। ਹਾਂ
ਤਾਂ ਸਾਰੇ ਦੀ ਹੋਏ ਪਏ।
ਅੱਜ ਕੱਲ ਬੜੀ ਬਿਮਾਰੀ ਹੈ।
ਹਾਂ, ਉਹੀ ਤਾਂ ਹੈ ਨਾ, ਬੁਰਾ ਹੀ ਹਾਲ ਹੈ। ਦਵਾਈਆਂ ਦੁਈਆਂ ਤੇ ਕੰਮ ਚੱਲਦਾ ਜੀ।
ਚੱਲਦਾ ਹਾਂਜੀ।
ਚਲੋ ਮੰਮੀ, ਪਾਣੀ ਲਓ। ਤੁਸੀਂ ਲੈਣਾ ਮੰਮੀ ਪਾਣੀ? ਕਿਰਨ ਵਾਸ਼ਰੂਮ ਗਈ ਹੈ?
ਹਾਂ।
ਗਰਮੀ ਬਹੁਤ ਹੋਈ ਪਈ।
ਗਰਮੀ ਤਾਂ ਪੁੱਛੋ ਹੀ ਨਾ।
ਹਾਂਜੀ
ਅਸੀਂ ਵੀ ਭੈਣ ਜੀ ਤਾਂ ਹੀ ਸੋਚਿਆ ਵੀ ਹਜੇ ਤਾਂ ਚੱਲ ਅਮ, ਸੰਧਾਰੇ ਨੂੰ ਟਾਈਮ ਹੈਗਾ, ਪਰ ਅਸੀਂ ਜਾਣਾ ਹਜ਼ੂਰ ਸਾਹਿਬ,
ਹਾਂਜੀ ਹਾਂਜੀ। ਹਾਂ, ਚੱਲ ਉੱਥੇ
ਹਮ, ਹਮ।
ਵੀ ਅਸੀਂ ਤਾਂ ਪਹਿਲਾਂ ਹੀ ਦੇ ਆਏ।
ਨਹੀਂ ਜਾਣਾ ਚਾਹੀਦਾ, ਗੁਰੂ ਘਰ ਦੇ ਦਰਸ਼ਨ ਕਰਨੇ ਚਾਹੀਦੇ ਨੇ।
ਹਾਂ, ਵੀ ਪਹਿਲਾਂ ਹੀ ਦੇ ਆਈ।
ਹੋਰ ਪਹਿਲਾਂ ਮੈਨੂੰ ਲੱਗਦਾ ਸੀ ਕੱਲੀ ਜਾਵਾਂ, ਫਿਰ ਮੈਂ ਕਿਹਾ ਚੱਲ ਇਹ ਭੈਣ ਨੂੰ ਬੁਲਾ ਲਿਆ।
ਹਾਂਜੀ।
ਮੈਂ ਕਿਹਾ ਦੋਹੇ ਸੋਹਣਾ ਲੱਗਦਾ ਜੇ ਜਾਂਦੇ ਹੈ।
ਹਾਂ, ਨਾ ਵਧੀਆ ਵਧੀਆ, ਹਾਂ, ਇਕੱਠੇ ਜਾਣ ਨਾਲ ਵਧੀਆ ਲੱਗਦਾ ਸਾਰੇ ਜਾਣ।
ਹਾਂ ਚੱਲਣਾ ਨੇ।
ਮੈਂ ਇਹਨੇ ਚਾਹ ਰੱਖਦੀ ਹਾਂ।
ਹਾਂ ਚਾਰ।
ਵਧੀਆ ਜੀ ਬਣਾਈ ਬੇਟਾ ਕੜਕ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਬੇਟਾ?
ਹਾਂਜੀ, ਠੀਕ ਠਾਕ।
ਹਾਂ ਹਾਂ, ਮੈਂ ਵੀ ਹਾਂ, ਸਿਹਤ ਵਧੀਆ ਬੇਟਾ, ਵਧੀਆ ਸਿਹਤ।
ਹੋਰ ਤੁਸੀਂ ਕਿਵੇਂ ਹੋ? ਸਿਹਤ ਕਿਵੇਂ ਤੁਹਾਡੀ?
ਤੁਸੀਂ ਸੁਣਾਓ?
ਵਧੀਆ ਜੀ, ਸਭ ਕੁਛ ਠੀਕ ਠਾਕ।
ਗਰਮੀ ਦੀ ਪਿਆਸ ਵੀ ਤਾਂ ਬਹੁਤ ਲੱਗਦੀ ਹੈ।
ਹਾਂਜੀ, ਗਰਮੀ ਹੈ ਹੀ ਬਹੁਤ।
ਸੋਹਣੇ ਕੱਢ ਲਓ।
ਠੀਕ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵਧੀਆ ਮੌਕੇ ਤੇ ਆ ਗਈ ਹੈ।
ਹਾਂ,
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂਜੀ ਹਾਂ, ਬਹੁਤ ਵਧੀਆ, ਚੱਲ ਵਧੀਆ ਹੋ ਗਿਆ ਤੂੰ ਵੀ ਆ ਗਈ ਹੈ ਨਾ, ਤੁਹਾਡੀਆਂ ਮਿਲ ਗਈ ਸਾਰਿਆਂ ਨੂੰ। ਸੀਮਾ, ਪਾਣੀ ਲੈ ਕੇ ਆ ਬੇਟਾ। ਬਹੁਤ ਸੋਹਣੇ ਆ, ਪਰ ਕੱਲ ਲਿਆਉਣੇ ਸੀ ਅਜੇ ਤੇ ਕੀ ਲੋੜ ਸੀ? ਬਥੇਰੇ ਪਏ ਹੋਏ ਇਹਨਾਂ ਕੋਲ ਸੂਟ ਤਾਂ ਵਾਧੂ, ਅਲਮਾਰੀਆਂ
ਚਲੋ ਭੈਣ ਜੀ, ਜਿਹੜਾ ਫਰਜ਼ ਹੈ ਤਾਂ ਕਰਨਾ ਹੀ ਪੈਂਦਾ ਮਾਂ
ਅਲਮਾਰੀਆਂ ਚ ਭਰੀਆਂ
ਇਹ
ਬਾਪ ਲਈ ਨਾ।
ਪਈਆਂ ਨੇ।
ਇਹ ਤਾਂ ਪੁਰਾਣਾ ਰੀਤੀ ਰਿਵਾਜ ਹੈ ਭੈਣ ਜੀ, ਇਹ ਤਾਂ ਚੱਲਦਾ ਹੈ।
ਨਹੀਂ ਨਹੀਂ, ਉਹ ਤਾਂ ਹੈ।
ਚੱਲਦਾ ਹੈ।
ਹਾਂ, ਇਹ ਕੁੜੀਆਂ ਨੂੰ ਥੋੜੀ ਜਿਹੀ ਆਸ ਹੁੰਦੀ ਹੈ ਇਹ।
ਹਾਂ, ਇੰਨੇ ਸੋਹਣੇ। ਹਾਂ, ਹੁੰਦਾ ਹੈ, ਧੀਆਂ ਨੂੰ ਤਾਂਘ ਹੁੰਦੀ ਹੈ ਪੇਕਿਆਂ ਦੀ।
ਹਾਂ ਹਾਂ, ਚਲੋ
ਹਾਂ, ਦਿਨ ਤਿਉਹਾਰ ਤੇ ਆਉਣਾ ਪੈਂਦਾ ਭੈਣ ਜੀ।
ਉਹਨੂੰ ਚੱਲ ਕਾਹਨੂੰ ਖੇਚਲ ਕਰਨੀ ਹੁਣ ਤਾਂ।
ਨਾ ਖੇਚਲਾ ਤਾਂ ਕਾਹਦੀ ਹੈ, ਇਹ ਤਾਂ ਚੱਲਦੇ ਰਹਿੰਦਾ।
ਆ ਕੁਲਵਿੰਦਰ, ਪਸੰਦ ਨਹੀਂ ਆਇਆ ਸੂਟ? ਸੀਮਾ ਆਪ ਹੀ ਲੈ ਕੇ ਰੱਖ ਕੇ ਆਈ ਆ।
ਵਧੀਆ ਨੇ ਸੂਟ ਜਿਹੋ ਜਿਹੇ ਤੁਸੀਂ ਲਿਆ ਤੇ, ਬਸ ਵਧੀਆ ਹੀ ਲੱਗ ਰਹੇ ਨੇ, ਵਧੀਆ ਹੀ ਨੇ, ਕੋਈ ਨਹੀਂ, ਵਧੀਆ ਹੀ ਨੇ।
ਦੀਦੀ ਤਾਂ ਆਪ ਹੀ ਪਸੰਦ ਕਰਕੇ ਲੈ ਕੇ ਆਏ ਸੀ, ਸਗੋਂ ਮੇਰੇ ਨਾਲ ਤਾਂ ਗੁੱਸੇ ਹੋ ਕੇ ਆ ਗਏ ਸੀਗੇ ਕਿ ਇਹ ਮੈਨੂੰ ਸੂਟ ਪਸੰਦ ਨੇ। ਮੈਨੂੰ ਹਾਂ, ਮੈਨੂੰ ਆ ਗਏ ਸੀ ਪਸੰਦ, ਚੱਲ ਮੰਮੀ ਕੇ ਦੋਨੋਂ ਲੈ ਆਈਆਂ ਸੀ ਸੂਟ।
ਗੁੱਸੇ ਵੀ ਹੋ ਗਏ ਤੁਹਾਡੇ ਨਾਲ? ਨਾ ਤਾਂ ਪਤਾ ਨਹੀਂ ਗੁੱਸੇ ਵੀ ਹੋ ਕੇ ਆਈ ਹੈ।
ਨਾ ਚਲੋ, ਇੰਨਾ ਤਾਂ ਚੱਲਦਾ ਹੀ ਰਹਿੰਦਾ ਨਣਦ ਭਰਜਾਈ ਦੇ ਵਿੱਚ।
ਪਰ ਇਹ ਸੂਟ ਇਹ ਪਸੰਦ ਕਰਾਂਗੇ ਕਿ ਤੁਸੀਂ?
ਨਹੀਂ ਇਹਨਾਂ ਨੇ ਆਪ ਹੀ ਪਸੰਦ ਕਰਕੇ ਆਪੇ ਹੀ ਖਰੀਦ ਕੇ ਰੱਖ ਕੇ ਆਏ ਨੇ।
ਕਿਉਂ ਜ਼ਿਆਦਾ ਬੋਲੀ ਜਾਂਦੀ ਹੈ ਤੂੰ? ਇਹਦੀ ਪਸੰਦ ਦੇ ਹੀ ਸੂਟ ਨੇ ਇਹ।
ਕੋਈ ਨੀ ਭੈਣ ਜੀ, ਕੋਈ ਗੁੱਸਾ ਨਾ ਕਰੋ, ਕੋਈ ਗੱਲ ਨਹੀਂ, ਉਹ ਗੁੱਸੇ ਗਿਲੇ ਚੱਲਦੇ ਰਹਿੰਦੇ ਹੁੰਦੇ ਆ।
ਹਾਂ, ਇਹ ਤਾਂ ਨਣਦ ਭਰਜਾਈ ਜੀ ਚੱਲਦੇ ਹੀ ਨੇ ਇਹ ਤਾਂ।
ਹਾਂ ਨਾ, ਭਰਜਾਈ ਦਾ ਹੁੰਦਾ ਏ, ਕੋਈ ਗੱਲ ਨਹੀਂ, ਤੁਸੀਂ ਆ ਗਏ ਬਸ ਇੰਨਾ ਹੀ ਬਹੁਤ ਹੈ।
ਹਾਂ, ਨਾ ਨਾ ਕੋਈ।
ਸਾਨੂੰ ਬਹੁਤ ਚਾਅ ਹੋਇਆ ਤੁਹਾਡੇ ਆਇਆਂ ਦਾ, ਜੀ ਆਇਆਂ ਨੂੰ, ਬਹੁਤ ਵਧੀਆ ਲੱਗਿਆ। ਕੋਈ ਗੱਲ
ਆ ਦੇਖੀ ਕੀ ਲੈ ਕੇ ਆਈ ਹੈ, ਨੇ ਚਾਰ ਫਲ ਲਿਆਂਦੇ, ਕੋਈ ਡੱਬਾ ਨਹੀਂ, ਕੋਈ ਡੱਬਾ ਨਹੀਂ।
ਹਾਂ, ਨਾ ਨਾ ਨਾ, ਬਰਫੀ ਨਾ ਬਰਫੀ ਨਹੀਂ, ਵੇਚ ਬਿਸਕੁਟ ਹੋਰ ਕੀ।
ਆਹ ਚ ਕੀ ਹੈ? ਬਿਸਕੁਟ ਕੌਣ ਖਾਂਦਾ ਅੱਜ ਦੇ ਜ਼ਮਾਨੇ ਵਿੱਚ?
ਹਾਂ, ਨਾ ਤਾਂ ਕੁੱਤੇ ਕੁੱਤੇ ਵੀ ਨਹੀਂ ਖਾਂਦੇ।
ਬੱਚੇ ਬਿਸਕੁਟ ਨਹੀਂ ਖਾਂਦੇ।
ਹਾਂ, ਨਾ ਨਾ, ਕੋਈ ਵੀ ਨਹੀਂ ਖਾਂਦਾ।
ਹਾਂ, ਇੰਨੇ ਇੰਨੇ ਜਣੇ ਉੱਠ ਕੇ ਆ ਗਈ।
ਹਾਂ, ਇੰਨੀ ਦੂਰੋਂ ਵੀ ਆਏ, ਚੱਲ ਕੇ ਲੈ ਕੇ ਕੀ ਆਏ।
ਹਾਂ, ਨਹੀਂ, ਚਾਰ ਪੰਜ ਜਣੀਆਂ ਚਾਹ ਪਾਣੀ ਦਾ ਦੁੱਗਣਾ ਤਾਂ ਖਰਚ ਕਰਦੀਆਂ ਫਿਰ।
ਹਾਂ ਹਾਂ, ਉਹੀ ਤਾਂ ਹੈ ਨਾ।
ਹਾਂ, ਇਹ ਦੇਖ ਲੈ।
ਆਉਣ ਦਾ ਕੀ ਫਾਇਦਾ ਸੀ, ਲੋਕ ਵਿਖਾਵਾ ਕਰਦੇ ਫਿਰਦੇ ਆ, ਹੈਨਾ?
ਹਾਂ ਹਾਂ, ਆ ਪਰ ਲੋਕ ਦਿਖਾਵਾ ਕਿ ਪਰ ਮੰਮੀ ਆਹ ਸੂਟ ਤਾਂ ਮੈਂ ਲੈ ਕੇ ਜਾਊਂਗੀ।
ਲੋਕ ਵਿਖਾਵਾ ਕਰਨਾ ਤਾਂ ਕੀ ਫਾਇਦਾ। ਹੂੰ, ਤਾਂ ਚੰਗਾ ਜੀ, ਤੂੰ ਲੈ ਤੈਨੂੰ ਸੁਧਾਰ ਲੈਣਾ ਹੈ।
ਆਹ ਸੀਮਾ ਨੂੰ ਉਹਦਾ ਹੋਰ ਲਿਆ ਦੇ। ਹਾਂ, ਤਾਂ ਮੈਨੂੰ ਪਤਾ ਕੀ, ਇਹਨਾਂ ਦੇ ਕਲਰ ਪਸੰਦ ਨੇ ਮੈਨੂੰ।
ਸੀਮਾ ਗੁੱਸਾ ਨਾ ਕਰ ਲੈ ਕੋਈ, ਸੀਮਾ ਗੁੱਸਾ ਨਾ ਕਰ ਲੈ ਵੀ ਮੇਰੇ ਪੇਕਿਆਂ ਨੇ ਆਂਦਾ ਇਹਨਾਂ ਦੇਤਾ ਹਨਾ।
ਹੈਂ, ਚੱਲ।
ਲੈ ਆਏਂ ਕਿਵੇਂ ਹੁਣ ਕਰ ਲੂ, ਤੁਹਾਡੇ ਹੁੰਦੇ ਤੁਸੀਂ ਥੋੜੇ ਕੈੜੇ ਹੋ ਕੇ ਕਿਹੋ।
ਹਮ, ਨਾ ਕਾੜੀ ਦਾ ਮੈਂ ਬਹੁਤ ਉਹ ਤਾਂ ਕੋਈ ਗੱਲ ਨਹੀਂ ਹੈਗੀ, ਐ ਤਾਂ ਚੱਲਦੀ ਐ, ਐ ਤਾਂ ਚੱਲ ਚੱਲਦੀ।
ਹਾਂ, ਮੈਂ ਆ ਲੈ ਕੇ ਜਾਊਂਗੀ ਸੂਟ, ਮੈਂ ਨਹੀਂ ਦਿੰਦੀ ਉਹਨੂੰ। ਆਹੋ, ਇੰਨਾ ਟੱਬਰ ਚੜ ਕੇ ਆਇਆ ਤੇ ਕੀ ਹੁਣ ਆ ਵੀ ਨਾ ਸੂਟ।
ਹਾਂ, ਆਹ ਸੂਟ ਲੈ ਕੇ ਆਏ ਹਨ। ਚੱਲ ਕੋਈ ਨੀ, ਰੱਖ ਲੈ ਜਿਹੜਾ ਕੀ ਤੈਨੂੰ ਚੰਗਾ ਲੱਗਦਾ।
ਸੋਹਣੇ ਨੇ ਸੂਟ,
ਹਾਂ, ਠੀਕ ਹੀ ਨੇ।
ਇਹ ਮੈਂ ਪਸੰਦ ਕਰਕੇ ਆਈ ਸੀ।
ਹਾਂ, ਜ਼ਿਆਦਾ ਫਿੱਕੇ ਜਿਹੇ ਬੰਦਾ ਕਰ ਦੇ ਪਸੰਦ।
ਥੋੜਾ ਭਰਾ ਨਹੀਂ ਕਲਰ ਦਾ ਲੈ ਲੈ। ਤੇ ਭਾਬੀ ਤੁਸੀਂ ਆਹ ਕੀ ਲੈ ਕੇ ਆਏ ਹੋ ਪੁਰਾਣੇ ਜਿਹੇ ਰਿਵਾਜ ਦਾ ਸੂਟ?
ਆਹ ਗੱਲ ਆਹ ਹਾਂ
ਸੋਹਣਾ ਨਹੀਂ ਹੈਗਾ?
ਨਾ
ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਤੇ ਕਢਾਈ ਤਾਂ ਦੇਖ ਕਿੰਨੀ ਸੋਹਣੀ ਹੈਗੀ।
ਨਾ ਤਾਂ
ਹਾਂ, ਕਢਾਈ ਤਾਂ ਠੀਕ ਹੈ।
ਇਹ ਤਾਂ ਪੁਰਾਣੇ ਰਿਵਾਜ ਦੀ, ਅੱਜ ਕੱਲ੍ਹ ਕੌਣ ਪਾਉਂਦਾ ਸੀ ਮਾਂ।
ਇਹਨਾਂ 'ਚ ਦੇਖ ਲੈ ਕੀ ਜੇ ਤੈਨੂੰ ਤੈਨੂੰ ਚੰਗਾ ਲੱਗਦਾ ਹੈ, ਲੈ ਲੈ ਤੂੰ ਇਹ ਵੀ ਚੱਲ।
ਇਹ ਸੂਟ ਤਾਂ ਮੈਂ ਲੈ ਕੇ ਜਾਊਂਗੀ।
ਆਹ ਰੰਗ ਵੀ ਸੋਹਣਾ ਆ ਹਨਾ, ਕਢਾਈ ਵੀ ਠੀਕ ਹੈ।
ਹਾਂ, ਲੈ ਜੂੰਗੀ ਦੋਏ, ਚੱਲ ਤੁਹਾਡਾ ਕਾਹਨੂੰ ਖਰਚਾ ਕਰਾਉਣਾ ਆ, ਇਹ ਵਾਏ ਮੈਂ ਲੈ ਜੂੰਗੀ ਇਹਨੂੰ।
ਹਾਂ ਹਾਂ, ਇੱਕ ਹੋਰ ਲੈ ਲਾਂਗੇ ਤੇਰੇ ਲਈ ਹਨਾ, ਦੋ ਹੋ ਜਾਣਗੇ ਹਨਾ।
ਹਾਂ ਹਾਂ, ਮੈਨੂੰ ਪਸੰਦ ਨਹੀਂ,
ਪਰ ਮੈਂ ਤਾਂ ਬਰਫੀ ਲੈ ਕੇ ਆਊਂ, ਮੈਂ ਨਹੀਂ ਤੇਰੇ ਲਈ ਲੈ ਕੇ ਆਉਂਦੀ, ਡੱਬਾ ਨਾਲ ਲਿਆਉਂਗੀ ਨਾਲ।
ਪਰ ਮੈਨੂੰ ਬਿਸਕੁਟ ਬਾਸਕੁਟ ਕੋਈ ਨਹੀਂ ਦੇਣੇ।
ਨਾ, ਬਿਸਕੁਟ ਕੌਣ ਲੈ ਕੇ ਖਾਣ ਜਾਂਦਾ।
ਹਾਂ, ਮੈਨੂੰ ਬਿਸਕੁਟ ਡੱਬਾ ਇੱਕ ਦ- ਮਠਿਆਈ ਦਾ।
ਹਾਂ ਹਾਂ ਹਾਂ, ਮਠਿਆਈ ਤੇ ਦੋ ਲੈ ਕੇ ਆਉਂਗੀ, ਹੋਰ ਦੋ ਡੱਬੇ ਫਰੂਟ ਸਭ ਕੁਝ ਲਿਆਵਾਂਗੇ ਹਨਾ।
ਹਾਂ ਹਾਂ ਹਾਂ, ਉਹੀ ਤਾਂ ਹੈ ਵੀ ਮੈਂ
ਹਾਂ, ਬਿਸਕੁਟ ਕੌਣ ਖਾਂਦਾ ਐਡਾ ਡੱਬਾ ਚੱਕਿਆ ਹੈ।
ਨਾਲੇ ਮੇਰੇ ਤਾਂ ਸਾਰੀ ਗੱਲਾਂ ਕਰਨਗੇ।
ਨਾ ਗੱਲਾਂ ਨਾ, ਰੰਗ ਸੋਹਣਾ ਆ, ਰਹਿਣ ਦੇ, ਸੀਮਾ ਪਾ ਲੇਗੀ ਆਹੀ ਉਹੀ ਠੀਕ ਹੈ।
ਇਹ ਤਾਂ ਮੈਂ ਆਪਣੀ ਪਸੰਦ ਦੇ ਲਿਆਂਦੇ ਹੋਏ ਨੇ।
ਆਹ ਰੰਗ ਤੇਰੇ ਲਈ ਜ਼ਿਆਦਾ ਸੋਹਣਾ ਲੱਗਣਾ ਆ।
ਲੈ ਤੂੰ ਆਪਦੀ ਪਸੰਦ, ਤੇਰੀ ਭਰਜਾਈ ਤਾਂ ਕਹਿ ਕੇ ਗਈ ਆ ਮੇਰੇ ਤੋਂ ਲੈ ਕੇ ਆਈ ਆ।
ਮੈਂ ਆਪਦੀ ਪਸੰਦ ਦੇ ਲਿਆਂਦੇ ਸੀ, ਉਹਨੇ ਤਾਂ ਉਹੀ ਹੱਥ ਪਾ ਲਿਆ ਸੀ ਸੂਟਾਂ ਨੂੰ।
ਲੈ ਲੈ, ਜੇ ਤੂੰ ਆਪਦੀ ਭਰਜਾਈ ਤੋਂ ਲਿਆ ਸਕਦੀ ਤਾਂ ਮੈਂ ਨਹੀਂ ਲਿਜਾ ਸਕਦੀ ਤੁਹਾਡੇ ਕੋਲੋਂ?
ਅਜੇ ਤਾਂ ਅਸੀਂ ਬੈਠੇ ਆ, ਜਿਹੜਾ ਨੂੰ ਚੰਗਾ ਲੱਗਦਾ ਆ ਦੇਖ ਕੀ ਕੋਈ ਗੱਲ
ਚੱਲ ਕੋਈ ਨਹੀਂ, ਦੇਖ ਲੈਂਦੇ ਹਾਂ,
ਇਹਨੂੰ ਹੋਰ ਲਿਆ ਦਾਂਗੇ।
ਹਮ,
ਦੇਖ ਲੈਂਦੇ ਹਾਂ, ਕੋਈ ਨਾ।
ਮੈਂ ਵੀ ਪਾ ਲੂੰਗੀ ਚਲ।
ਕੁਲਵਿੰਦਰ, ਪਾ ਲਾ ਬੇਟਾ ਆਪਣਾ ਬੈਗ ਸੂਟ ਜਿਹੜਾ ਤੈਨੂੰ ਚੰਗਾ ਲੱਗਦਾ ਹੈ। ਮੈਂ ਤਾਂ ਚੱਲੀ ਸਤਸੰਗ ਸੁਣਨ ਹੈ ਨਾ, ਤੂੰ ਪਾ ਲਾ ਬੈਗ ਤੇ ਲੈ ਜਾ ਹੈ ਨਾ।
ਠੀਕ ਹੈ ਜੀ। ਹਾਂ, ਲੇਟ ਆਉਂਗਾ ਤੁਸੀਂ ਤਾਂ ਨਾ।
ਹਾਂ, ਮੈਨੂੰ ਤਾਂ ਟਾਈਮ ਲੱਗ ਜਾਣਾ ਆ, ਉੱਥੇ ਤਿੰਨ ਚਾਰ ਘੰਟੇ ਲੱਗ ਜਾਣੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੂੰ ਪਾ ਕੇ ਤੇ ਜਲਦੀ ਨਾ, ਮੈਂ ਜਾ ਰਹੀ ਹਾਂ ਹਨਾ। ਮੇਰੀ ਬੇਟੀ ਤੇ ਜਿਹੜਾ ਪਸੰਦ ਆ ਸੂਟ ਉਹ ਦੇ ਦੀ ਚੰਗਾ ਹਨਾ।
ਹਾਂਜੀ ਮੰਮੀ, ਕੋਈ ਗੱਲ ਨਹੀਂ ਮੰਮੀ।
ਹਾਂ, ਨਾਰਾਜ਼ ਹੋ ਕੇ ਨਹੀਂ ਜਾਣੀ ਚਾਹੀਦੀ ਬੇਟੀ ਹਨਾ।
ਠੀਕ ਹੈ ਜੀ।
ਖੁਸ਼ੀ ਜਾਣ, ਸੁਖੀ ਜਾਣ, ਵਧੀਆ ਲੱਗਦਾ ਆਪਾਂ ਨੂੰ ਹਨਾ। ਹਾਂ, ਤੈਨੂੰ ਹੋਰ ਲੈ ਦਾਂਗੇ ਪੁੱਤ, ਕੋਈ ਗੱਲ ਨਹੀਂ, ਠੀਕ ਹੈ।
ਹਾਂਜੀ ਮੰਮੀ, ਕੋਈ ਕੋਈ ਗੱਲ ਨਹੀਂ ਮੰਮੀ, ਕੋਈ
ਹੂੰ, ਕੋਈ ਫਿਕਰ ਨਹੀਂ ਕਰਨਾ, ਮੈਂ ਜਾ ਰਹੀ ਹਾਂ, ਠੀਕ ਹੈ।
ਠੀਕ ਹੈ। ਅ, ਦੀਦੀ ਤੁਸੀਂ ਵੀ ਆ ਕੇ ਚਾਹ ਪੀ ਲਓ।
ਉਹਨਾਂ ਨੂੰ ਪਿਆ ਦੇ ਤੇਰੀ ਮੰਮੀ ਉਹਨਾਂ ਨੂੰ, ਮੈਂ ਤਾਂ ਬਾਅਦ ਚ ਵੀ ਪੀ ਲੂੰ, ਕੋਈ ਨਾ, ਮੈਂ ਘਰੇ ਹੀ ਆ, ਕੋਈ ਨਾ।
ਕੋਈ ਨਹੀਂ, ਪੀ ਲੈਂਦੇ ਉਹ ਉੱਥੇ ਏਸੀ ਵਾਲੇ ਰੂਮ 'ਚ ਬਿਠਾ ਤੇ ਮੈਂ ਕਿਹਾ ਉੱਥੇ ਪੀ ਲੈਣਗੇ ਚਾਹ ਪਾਣੀ।
ਨਹੀਂ ਨਹੀਂ, ਪਿਆ ਦੇ, ਕੋਈ ਨਾ, ਕੋਈ ਨਾ, ਉਹਨਾਂ ਨੂੰ ਪਿਆ ਦੇ, ਕੋਈ ਚੱਕਰ ਨਹੀਂ। ਹਮ, ਤੂੰ ਪਿਆ ਦੇ, ਮੈਂ ਇੱਥੇ ਹੀ ਪੀ ਲੂੰਗੀ, ਆਹੋ ਪੂਰੀ ਪੀ ਲੂੰਗੀ, ਬਾਅਦ ਚ ਪੀ ਲੂੰ, ਕੋਈ ਨਾ, ਮੈਨੂੰ ਲਿਆ ਦੇ।
ਇੱਥੇ ਲਿਆਦਾ ਤੁਹਾਨੂੰ? ਠੀਕ। ਕਿੱਥੋਂ ਆ ਗਈ ਇਹ? ਇਹਨੇ ਉੱਪਰ ਹੀ ਆਉਣਾ ਸੀ। ਨਖਰੇ ਨਹੀਂ ਇਹ ਤਾਂ ਚੱਕੇ ਜਾਂਦੇ ਹੈਗੇ, ਬਿਨਾਂ ਨਖਰੇ ਚੱਕੇ ਜਾਂਦੇ ਨੇ ਇਹਦੇ। ਆਹ ਮੈਨੂੰ ਕੀ, ਬੈਠੀ ਰਹਿ, ਮੈਂ ਤਾਂ ਚਾਹ ਪਾਣੀ ਪਿਲਾਉਣੀ ਆਪਦੇ ਮਾਂ-ਬਾਪ ਨੂੰ।
ਆ ਲਓ, ਮੈਂ ਚਾਹ ਲੈ ਕੇ ਆਉਣੀ ਆ।
ਹਾਂ, ਲੈ ਸੀਮਾ ਫਿਰ।
ਮੈਂ ਕਰਾਵਾਂ ਕੋਈ ਕੰਮ?
ਨਹੀਂ, ਕੋਈ ਨਹੀਂ, ਮੈਂ ਲਿਆਉਣੀ ਹੈ ਜੀ। ਤੂੰ ਆ ਇਹਨੇ ਪਾ ਕੇ ਦੇ, ਮੈਂ ਲੈ ਕੇ ਆਉਣੀ ਆ।
ਵੀ ਤੇਰੇ ਨਾਲ ਲਾ ਕੇ ਚਲਾ ਲਈ, ਆਪਾਂ ਲੇਟ ਹੋ ਗਏ।
ਮੈਂ ਕਿਹਾ ਤਾਂ ਹੈਗਾ ਸੀਗਾ
ਫਿਰ ਮੁੜਨਾ ਆਪਾਂ ਵੇਲਾ ਹੋਊਗਾ।
ਲਓ।
ਲੇਟ ਵੀ ਬਾਹਲੇ ਹੋ।
ਹੋਰ ਮੈਂ ਤਾਂ ਫਿਰ ਹੁਣ ਗਰਮੀ ਹੈ, ਤੇਰੇ ਕੋਲ ਵੀ ਸਾਨੂੰ ਟਾਈਮ ਲੱਗਦਾ।
ਆ ਲਓ ਮੰਮੀ, ਸਮੋਸੇ ਗਰਮ ਗਰਮ ਨਾ ਸਮੋਸੇ। ਕਿਰਨ ਲੈ ਪਾ ਸਮੋਸੇ। ਹੋਰ ਕਿਸੇ ਨੇ ਕੁਛ ਲੈਣਾ? ਪਾਣੀ ਤਾਂ ਨਹੀਂ ਲੈਣਾ ਹੈ ਕਿਸੇ ਨੇ?
ਨਹੀਂ, ਪਾਣੀ ਤਾਂ ਨਹੀਂ, ਚਾਹ ਹੀ ਪੀਂਦੇ ਆ।
ਨਹੀਂ ਜੀ, ਪਾਣੀ
ਤੁਸੀਂ ਵੀ ਬਹਿ ਜਾਓ।
ਹਾਂ।
ਕੁਲਵਿੰਦਰ ਨੂੰ ਵੀ ਬੁਲਾ ਲੈਂਦੇ।
ਮੰਮੀ, ਉਹ ਬੈਠੀਆਂ ਨੇ ਉੱਥੇ।
ਮਾਸੀ ਜੀ?
ਉਹ ਵੀ ਉੱਥੇ ਬੈਠੀ ਹੈ। ਹੁਣ ਅਗਲੀਆਂ ਨੇ ਚੁਗਲੀਆਂ ਵੀ ਤਾਂ ਕਰਨੀਆਂ ਨੇ ਮੇਰੀਆਂ। ਇਹਨਾਂ ਦੇ ਤਾਂ ਨਾ ਇਹ ਨਖਰੇ ਮਾਣ ਨਹੀਂ ਹੈ।
ਚੱਲ ਕੋਈ ਗੱਲ
ਚੱਲ ਕੋਈ ਨੀ,
ਉੱਪਰ ਉਹ ਆ।
ਤੂੰ ਟੈਨਸ਼ਨ ਨਾ ਲੈ।
ਨੀ। ਸਾਰੇ ਤੇ ਉਹ ਵੀ ਸੀ ਨਾ ਕੀਤੀ ਪਿਆ।
ਤਿਆਰੀ ਤਾਂ ਹੁੰਦੀ ਹੈ ਜੇ ਤੁਸੀਂ ਉਹਦੇ ਨਖਰੇ ਨਹੀਂ ਤੁਹਾਨੂੰ ਪਤਾ ਕਿ ਕਿਸੇ ਦੇ।
ਹੁੰਦਾ ਕੋਈ ਨਾ ਕੋਈ ਗੱਲ ਕੋਈ ਉਹਦੇ ਵਿੱਚ ਤਾਂ ਐਡਜਸਟ ਕਰਕੇ ਹੀ ਰਹਿਣਾ ਪੈਂਦਾ। ਮੈਂ ਤਾਂ ਫਿਰ ਫੈਮਲੀਆਂ ਨਹੀਂ ਚੱਲਦੀਆਂ। ਲਾ ਲੈ।
ਚਲ ਠੀਕ ਹੈ ਫਿਰ ਸੀਮਾ।
ਠੀਕ ਹੈ, ਠੀਕ ਹੈ ਮੰਮੀ।
ਹਾਂ, ਠੀਕ ਹੈ ਜੀ।
ਠੀਕ ਹੈ ਫਿਰ।
ਠੀਕ ਹੈ। ਹੁਣ ਤਾਂ ਨਹੀਂ ਕੋਈ ਗੁੱਸਾ ਗਿਲਾ ਮੇਰੇ ਨਾਲ?
ਲੈ, ਤੇਰੇ ਨਾਲ ਗੁੱਸਾ ਹੋ ਕੇ ਮੈਂ ਕਿੱਥੇ ਜਾਊਂਗੀ?
ਚਲ ਆਪਣੇ ਚ ਕਾਹਦਾ ਗੁੱਸਾ ਗਿਲਾ, ਪਿਆਰ ਮੁਹੱਬਤ ਨਾਲ ਰਹਿਣਾ।
ਕੋਈ ਗੁੱਸਾ ਨਹੀਂ ਹੈ। ਹਾਂ, ਠੀਕ।
ਗੇੜਾ ਮਾਰੇ ਸੀ ਨਾ।
ਹਾਂ, ਮੈਂ ਆਉਂਗੀ।
ਠੀਕ ਠੀਕ।
ਰੱਖ ਦਿੰਦੀ ਹਾਂ ਸੂਟ ਸਾਰੇ।
ਇਹ ਤੂੰ ਕਿੱਥੇ ਜਾ ਰਹੀ ਆ?
ਨਾ ਇਹ ਕੀ ਹੁੰਦਾ ਹੈ? ਮੇਰੇ ਸੂਟ ਨੇ, ਮੈਂ ਲੈ ਕੇ ਜਾਊਂਗੀ। ਹੱਦ ਹੋ ਗਈ ਤੇਰੀ।
ਤੇ ਮੰਮੀ ਨੂੰ ਕੀ ਕਿਹਾ? ਮੰਮੀ ਨੇ ਕੀ ਕਿਹਾ ਵੀ ਸੂਟ ਇੱਥੇ ਰੱਖ, ਰੱਖ ਇੱਥੇ ਸੂਟ। ਹਾਂ,
ਨਹੀਂ, ਮੰਮੀ ਤਾਂ ਸੌ ਕੁਛ ਕਹੂਗੀ, ਹੁਣ ਮੈਂ ਮੰਮੀ ਦੇ ਕਹਿਣੇ ਤੇ ਚੱਲੂੰਗੀ?
ਆਹ ਸੂਟ ਮੰਮੀ ਨੇ ਮੈਨੂੰ ਲਿਆਉਣ ਨੂੰ ਕਿਹਾ ਵੀ ਤੂੰ ਲੈ ਕੇ ਜਾਣੇ ਆ, ਤੇ ਤੇਰੇ ਸਾਹਮਣੇ ਗੱਲ ਕਹੀ ਸੀ।
ਮੈਂ ਆਪਦੀ ਪਸੰਦ ਦੇ ਲੈ ਕੇ ਆਈ ਆ, ਤੂੰ ਜਾ ਕੇ ਆਪਦੀ ਮਾਂ ਨਾਲ ਲੈ ਕੇ ਆ।
ਹਾਂ ਲੈ, ਤੇਰੀ ਤੇਰੀ ਭਰਜਾਈ ਕੀ ਕਹਿ ਰਹੀ ਸੀ?
ਮੈਨੂੰ ਮੇਰੇ ਮੇਰੇ ਸੂਟ ਮੇਰੀ ਭਰਜਾਈ ਨਾਲ ਮੇਰੀ ਗੱਲ ਹੈ, ਤੇਰੀ ਕੋਈ ਨਹੀਂ ਹੈਗੀ, ਸਮਝ ਗਈ ਨਾ?
ਕੀ ਕਹਿ ਰਹੀ ਸੀ ਭਰਜਾਈ ਤੇਰੀ? ਤੇਰੀ ਭਰਜਾਈ ਕਹਿੰਦੀ ਮੈਂ ਤਾਂ ਖੋ ਕੇ ਲੈ ਕੇ ਆਈ ਹੈ।
ਉਹ ਮੇਰੀ ਮੇਰੀ ਭਰਜਾਈ ਨਾਲ ਹੈ, ਤੂੰ ਵਿੱਚ ਨਹੀਂ ਆ ਸਕਦੀ ਸਾਡੇ।
ਫਿਰ ਮੰਮੀ ਨੇ ਕੀ ਕਿਹਾ? ਮੰਮੀ ਨੇ ਕਿਹਾ ਵੀ ਸੂਟ ਤੂੰ ਲੈ ਕੇ ਜਾ ਜਾਣਾ।
ਮੰਮੀ ਜੋ ਮਰਜ਼ੀ ਕਹੇ। ਨਾ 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 ਨਾ, ਮੇਰੇ ਸੂਟ ਨੇਗੇ, ਛੱਡ ਦੇ।
ਹਾਂ, ਨਹੀਂ ਨਹੀਂ, ਮੈਂ ਸੂਟ ਨਹੀਂ ਦਿੰਦੀ, ਬੈਠ ਜਾ। ਆਹੋ, ਦੇਖੇ ਤੇਰੇ ਵੀਹ ਰੁਪਏ ਲੱਗੇ।
ਨਹੀਂ, ਤੂੰ ਜ਼ਿਆਦੇ ਮਸਤ ਗਈ ਹੈ।
ਹਾਂ, ਨਹੀਂ ਤੇ ਤੂੰ ਤੈਨੂੰ ਬੋਲਣ ਦਾ ਸਲੀਕਾ ਨਹੀਂ
ਮੈਂ ਆਈ ਹਾਂ ਦੋ ਦਿਨ ਤੂੰ ਬੰਨਣ ਆਈ ਆਂ, ਅੰਡਾ ਬੰਨ ਲੈਣੀ ਹੈ।
ਬੋਲਣ ਦਾ ਤਰੀਕਾ ਪਹਿਲਾਂ ਤੂੰ ਸਿੱਖ।
ਕੀ ਸਿੱਖਾਂ ਮੈਂ? ਤੂੰ ਮੇਰੇ ਸੂਟ ਪਸੰਦ ਕਰੇ ਕਰਾਏ, ਮੰਮੀ ਨਾਲ ਗੱਲ ਸਾਹਮਣੇ ਹੋਈ ਹੋਈ, ਸੂਟ ਚੱਕ ਕੇ ਤੁਰ ਪਈ।
ਨਾ ਮੇਰੇ ਪੇਕਿਆਂ ਦੇ ਸੂਟ ਤੂੰ ਕਿਵੇਂ ਲੈ ਕੇ ਜਾਏਂਗੀ? ਦੇ ਕੇ ਤਾਂ ਮੇਰੀ ਮਾਂ ਗਈ ਹੈ, ਤੇਰਾ ਕੀ ਫ- ਫਰਜ਼ ਬਣਦਾ ਲੈ ਕੇ ਜਾਣ ਦਾ?
ਮੰਮੀ ਕਹਿ ਕੇ ਗਿਆ, ਮੰਮੀ ਨਾਲ ਗੱਲ ਕਰੀਆਂ।
ਮੰਮੀ ਨਾਲ ਤੂੰ ਗੱਲ ਕਰ ਲਈ, ਮੇਰੇ ਸੂਟ ਮੈਨੂੰ ਚਾਹੀਦੇ ਨੇਗੇ।
ਹਾਂ, ਹਮ, ਮੈਂ ਲਊਂਗੀ ਸੂਟ ਤਾਂ ਮੈਂ ਸਵਾਉਂਗੀ, ਇਹ ਫਿਰ ਮੇਰੀ ਹੁਣ ਜਿੱਦ ਹੈ।
ਐਵੇਂ ਕਿਵੇਂ ਲੈ ਜਾਏਂਗੀ ਤੂੰ? ਐਵੇਂ ਕਿਵੇਂ ਜਿੱਦਾਂ ਜਿੱਦਾਂ ਤੇਰੀ
ਹਾਂ, ਮੈਂ ਲੈ ਕੇ ਜਾਊਂਗੀ। ਆਹ ਕੀ ਆਹ ਕੀ ਲਿਆਂਦਾ ਤੇਰੇ ਪੇਕਿਆਂ ਨੇ? ਕੋਈ ਚੱਜ ਦੀ ਚੀਜ਼ ਲਿਆਂਦੀ ਹੈ?
ਤੇਰੀ ਮਾਂ ਲੈ ਕੇ ਆ ਜਾਊਗੀ ਨਾ ਜਿਹੜਾ, ਤੂੰ ਉਹ ਲੈ ਲਈ।
ਹਾਂ ਹਾਂ, ਮੈਂ ਕਿਹਾ ਮੇਰੀ ਮਾਂ ਤਾਂ ਬਰਫੀ ਦਾ ਡੱਬਾ ਲੈ ਕੇ ਜਾਂਦੀ ਹੈ ਹਰੇਕ ਵਾਰ।
ਕੋਈ ਨਹੀਂ, ਤੂੰ ਬਰਫੀ ਖਾਈ, ਮੈਂ ਤਾਂ ਇਹੀ ਮੈਨੂੰ ਤਾਂ ਪਸੰਦ ਹੈ।
ਹਾਂ ਹਾਂ, ਆਹੋ।
ਮੇਰੇ ਵਾਸਤੇ ਇਹ ਕੋਈ ਤੋਂ ਘੱਟ ਨਹੀਂ ਹੈਗਾ।
ਇਹ ਕੋਈ ਲਿਆਉਣ ਵਾਲੀ ਚੀਜ਼ ਸੀਗੀ ਉਹਨਾਂ ਦੀ?
ਨਾ ਮੇਰੇ ਪੇਕਿਆਂ ਦੇ ਸੂਟ ਤਾਂ ਤੈਨੂੰ ਪਸੰਦ ਆ ਗਏ, ਅੰਬ ਤੈਨੂੰ ਪਸੰਦ ਨਹੀਂ ਆਏ?
ਸੂਟ ਵੀ ਮੰਮੀ ਨੇ ਕਿਹਾ, ਮੈਂ ਤਾਂ ਲੈ ਕੇ ਜਾ ਰਹੀ ਹਾਂ, ਠੀਕ ਹੈ।
ਬਸ ਕਰ, ਮੰਮੀ ਨੂੰ ਵੀ ਉਂਗਲ ਤੂੰ ਹੀ ਮਾਰੀ ਸੀਗੀ, ਮੈਂ ਦੇਖਿਆ ਸੀ ਤੈਨੂੰ।
ਹਾਂ ਹਾਂ, ਕੀ ਉਂਗਲ ਮਾਰੀ ਸੀ?
ਨਾ ਮੈਨੂੰ ਇਹ ਦੱਸ, ਤੂੰ ਟਾਈਮ ਤੇ ਕਿਵੇਂ ਪਹੁੰਚ ਗਈ?
ਹਾਂ,
ਮੰਮੀ ਨੇ ਫੋਨ ਕੀਤਾ ਸੀ ਨਾ ਤੈਨੂੰ?
ਮੈਨੂੰ ਮੈਂ ਮੇਰਾ ਘਰ ਆ, ਮੈਂ ਦਿਨ ਰਾਤ ਆਉਂਗੀ। ਤੂੰ ਕੌਣ ਹੋਣੀ ਮੈਨੂੰ ਰੋਕਣ ਵਾਲੀ?
ਐਵੇਂ ਕਿਵੇਂ ਆ? ਦਿਨ ਰਾਤ ਆ, ਜਦੋਂ ਮਰਜ਼ੀ ਆ। ਜਦੋਂ ਮੇਰੇ ਪੇਕੇ ਆਏ ਸੀ ਤਾਂ ਉਹਦੀ ਤੇ ਆਉਣਾ ਹੋ ਗਿਆ ਤੇਰਾ।
ਨਹੀਂ ਤੇ ਤੇਰੇ ਪੇਕਿਆਂ ਤੋਂ ਮੈਂ ਮੈਂ ਆਪਣੇ ਘਰ ਆਉਣਾ ਛੱਡ ਦਵਾਂ?
ਲੈ ਮੈਨੂੰ ਪਤਾ ਜਿੱਦ ਦੀ ਮਾਂ ਤੈਨੂੰ ਬੁਲਾਇਆ ਮੰਮੀ ਨੇ।
ਵਾਹ ਨਹੀਂ ਤੇਰੇ। ਹਾਂ, ਅੱਛਾ, ਹੁਣ ਮੈਂ ਆਪਣੇ ਘਰੋਂ ਆਉਣ, ਕੋਈ ਗੱਲ ਨਹੀਂ, ਕਰਦੀ ਆ ਗੱਲ। ਮੈਂ ਆਉਣਾ ਛੱਡਦਾ ਘਰੋਂ? ਤੇਰੇ ਪੇਕੇ ਆਉਂਗੀ ਤਾਂ ਉਸ ਦਿਨ ਮੈਂ ਆਵਾਂ ਨਾ।
ਹਾਂ, ਤੂੰ ਨਹੀਂ ਆਉਣਾ ਹੈਗਾ ਬਸ।
ਹਾਂ, ਅੱਛਾ, ਕੋਈ ਨਾ, ਇਹ ਤਾਂ ਮੈਂ ਕਰੂੰਗੀ ਗੱਲ ਸਭ ਨਾਲ।
ਜਾਂ ਤੂੰ ਕਰ ਲੈ ਜਿਹਦੇ ਨਾਲ ਕਰਨੀ ਹੈ, ਤੂੰ ਕਰ ਲਈ ਗੱਲ ਜਿਹਦੇ ਨਾਲ ਕਰਨੀ ਹੈ।
ਹਾਂ, ਦੇਖੀ ਤੈਨੂੰ ਲੱਗੂ ਪਤਾ, ਤੈਨੂੰ ਲੱਗੂ ਪਤਾ, ਤੂੰ ਹੁਣ ਬੋਲਦੀ ਆ।
ਸੂਟ ਫੜਾ ਮੇਰੇ, ਜ਼ਿਆਦਾ ਨਾ ਬੋਲ।
ਹਾਂ, ਨਹੀਂ ਫਿਰਦੇ ਨੇ ਸੂਟ ਨੇ, ਮੈਂ ਦਸ ਸੂਟ ਖਰੀਦ ਲਿਆ ਹੈ ਜੇ।
ਮੇਰੇ ਸੂਟ ਨੇਗੇ, ਲੱਖ ਰੱਖ ਲਈ ਰੱਖ। ਫਿਰ ਖਰੀਦ ਲੈ, ਇਹਨਾਂ ਤੇ ਕਿਉਂ ਅੱਖ ਰੱਖੀ ਹੈ?
ਹਾਂ ਹਾਂ, ਥੋੜਾ ਲੈ ਮੈਂ ਮੈਨੂੰ ਤਾਂ ਮਾਂ ਨੇ ਕਿਹਾ ਸੀ, ਮਾਂ ਦੇ ਕਹਿ ਕੇ ਲੱਗੀ ਸੀ, ਠੀਕ ਹੈ।
ਜਾਂ ਖਰੀਦ, ਆਪਦੀ ਮਾਂ ਨੂੰ ਕਹਿ ਦੇ, ਜ- ਜੋ ਮਰਜ਼ੀ ਕਰ।
ਹਾਂ ਹਾਂ, ਆ ਜਰਾ ਕਿੰਨਾ ਬੋਲਦੀ ਆ, ਉਦੋਂ ਦੇਖੀ ਨਹੀਂ ਸਾਊ ਹੋ ਕੇ ਬੈਠੀ ਸੀ।
ਮਾਂ ਨੂੰ ਉਂਗਲ ਤੂੰ ਹੀ ਮਾਰੀ ਸੀ ਵੀ ਇਹ ਮੈਂ ਲਊਂਗੀ ਸੂਟ, ਮੈਂ ਸਭ ਕੁਝ ਦੇਖ ਰਹੀ ਸੀਗੀ। ਤੇਰੀ ਮਾਂ ਵੀ ਬਥੇਰੀ ਸਾਊ ਸੀਗੀ, ਮੈਨੂੰ ਬਹੁਤ ਕੁਝ ਬੋਲਦੀ ਹੈ, ਨਾਲੇ ਤੂੰ ਬੜੀ ਸਾਊ ਹੈਗੀ, ਨਾਲ ਮੈਂ ਦੇਖਿਆ ਤੈਨੂੰ।
ਹਾਂ ਹਾਂ, ਮੇਰੀ ਮੇਰੀ ਹਮ, ਮੇਰੀ ਮਾਂ ਵਾਲੀ ਇੱਕ ਸ਼ਬਦ ਨਹੀਂ ਗਈ, ਠੀਕ ਹੈ।
ਆਹੋ ਠੀਕ ਹੈ, ਰੱਖ ਆਪਦੀ ਮਾਂ, ਨਾਲੇ ਤੂੰ ਭਾਈ ਤੁਹਾਡੇ ਮੂਹਰੇ ਤਾਂ ਹੱਥ ਬੰਨੇ।
ਹਾਂ ਹਾਂ ਹਾਂ, ਚੱਲ। ਹਾਂ, ਚੱਲ ਚੰਗਾ, ਤੇਰੇ ਮੂਹਰੇ ਦੋ ਹੱਥ ਬੰਨੇ।
ਤੰਗ ਹੋ ਗਈ ਮੈਂ ਤਾਂ ਸੂਟਾਂ ਤੋਂ। ਪਹਿਲਾਂ ਮੇਰੀ ਭਰਜਾਈ ਨੇ ਅੱਖ ਰੱਖੀ ਸੂਟਾਂ ਤੇ, ਹੁਣ ਇਹ ਅੱਖ ਰੱਖ ਕੇ ਬਹਿ ਗਈ। ਮੇਰੀ ਪਸੰਦ ਕਿਸੇ ਪਾਸੇ ਚੱਲਦੀ ਨਹੀਂ ਹੈਗੀ। ਪਰ ਪਤਾ ਨਹੀਂ ਮੈਂ ਆਪਦੀ ਭਰਜਾਈ ਨਾਲ ਲੜ ਕੇ ਆਈ ਸੀ ਤਾਂ ਮੇਰੇ ਨਾਲ ਇਹ ਕੁਛ ਬਣ ਰਿਹਾ ਹੈਗਾ। ਇੱਕ ਸੂਟ ਨਾ ਮੈਂ ਆਪਣੀ ਭਰਜਾਈ ਨੂੰ ਦੇ ਹੀ ਦਊਂਗੀ। ਮੈਂ ਉਹਦਾ ਦਿਲ ਦੁਖਾਇਆ ਨਾ, ਤਾਂ ਹੀ ਮੇਰਾ ਇੰਨਾ ਦਿਲ ਦੁਖਿਆ। ਪਰ ਇਹਨੂੰ ਨਹੀਂ ਮੈਂ ਦਿੰਦੀ ਹੈਗੀ। ਜੇ ਮੈਂ ਤੋਂ ਪਿਆਰ ਨਾਲ ਮੰਗ ਲੈਂਦੀ ਨਾ, ਮੈਂ ਦੋਨੇ ਸੂਟ ਇਹਨੂੰ ਦੇ ਦਿੰਦੀ, ਪਰ ਇਹ ਤਾਂ ਚੁਸਤ ਚਲਾਕੀਆਂ ਤੇ ਆ ਜਾਂਦੀ ਹੈ। ਪਰ ਮੈਨੂੰ ਵੀ ਨਾ ਸੋਚ ਸਮਝ ਕੇ ਚੱਲਣਾ ਚਾਹੀਦਾ। ਮੈਂ ਵੀ ਕੁਝ ਜ਼ਿਆਦਾ ਹੀ ਬੋਲ ਦਿੰਦੀ ਹਾਂ। ਨਹੀਂ, ਕਿਰਨ ਨੂੰ ਮੈਂ ਕਹੂੰਗੀ ਵੀ ਕਿਰਨ, ਇਹਦੇ ਵਿੱਚ ਇੱਕ ਸੂਟ ਤੂੰ ਰੱਖ, ਇੱਕ ਮੈਂ। ਸੂਟਾਂ ਪਿੱਛੇ ਲੜਾਈ ਥੋੜੀ ਪਾਉਣੀ ਨਹੀਂ।